ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਅੱਜ ਅਸੀਂ ਗਏ ਸੀਗੇ ਖਮਾਣੋ, ਖਮਾਣੋ ਕਰਨ ਗਏ ਸੀਗੇ ਸ਼ਾਪਿੰਗ, ਮੈਂ ਤੇ ਆਪਣੇ ਬ੍ਰਦਰ ਦੇ ਲਈ ਤੇ ਆਪਣੇ ਹਸਬੈਂਡ ਦੇ ਲਈ। ਮੈਂ ਦੇਖਣ ਲੱਗ ਗਈ ਸੀਗੀ ਕੋਟ ਸੈੱਟ। ਕੋਟ ਸੈੱਟ ਮੈਨੂੰ ਬੜਾ ਪਸੰਦ ਆਇਆ ਤੇ ਫਿਰ ਮੈਂ ਇੱਕ ਲੈ ਕੇ ਵੀ ਆਈ ਹਾਂ। ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋ, ਬਹੁਤ ਹੀ ਘੱਟ ਰੇਟਾਂ ਵਿੱਚ, ਸਸਤੇ ਰੇਟਾਂ ਵਿੱਚ, ਮੇਰੇ ਬੱਚਿਆਂ ਦੇ ਕੱਪੜੇ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਇੱਥੇ ਮਿਲਦੇ ਨੇ ਤੇ ਜ਼ਿਆਦਾਤਰ ਵੈਰਾਈਟੀ ਹੈ ਜਿਹੜੀ ਉਹ ਜੈਂਟਸ ਦੀ ਮਿਲਦੀ ਹੈ। ਜੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕੱਪੜੇ ਲੈਣਾ ਚਾਹੁੰਦੇ ਹੋ ਘੱਟ ਰੇਟਾਂ ਦੇ ਵਿੱਚ ਤੇ ਸਸਤੇ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੋਣਗੇ, ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਬਰਮਾ ਗਾਰਮੈਂਟਸ, ਬਦੇਸ਼ਾ ਰੋਡ, ਖਮਾਣੋ। ਇੱਕ ਵਾਰ ਤੁਸੀਂ ਜ਼ਰੂਰ ਜਾ ਕੇ ਦੇਖੋ, ਇੱਥੇ ਇੰਨੇ ਜ਼ਿਆਦਾ ਵਧੀਆ ਕੱਪੜੇ ਹੁੰਦੇ ਨੇ ਨਾ, ਕੱਪੜਾ ਨਾ ਹੀ ਖਰਾਬ ਹੋਊਗਾ, ਨਾ ਹੀ ਕੱਪੜੇ ਦੀ ਕੋਈ ਸ਼ਿਕਾਇਤ ਹੋਊਗੀ। ਬਹੁਤ ਹੀ ਜ਼ਿਆਦਾ ਵਧੀਆ ਕੱਪੜੇ ਮਿਲਦੇ ਨੇ। ਜਿਹੜਾ ਤੁਸੀਂ ਲਾਸਟ ਵਿੱਚ ਮੇਰਾ ਕੋਟ ਸੈੱਟ ਪਾਇਆ ਹੋਇਆ ਦੇਖੋਗੇ, ਉਹ ਮੈਂ ਇਹਨਾਂ ਤੋਂ ਹੀ ਲੈ ਕੇ ਗਈ ਸੀਗੀ। ਤੇ ਬਾਕੀ ਜੇ ਤੁਸੀਂ ਵੀ ਕੋਈ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰੋ। ਮਿਲਾਂਗੇ, ਓਕੇ ਬਾਏ।